ਹਾਂਜੀ ਸਰ।
ਸਰ, ਕੀ ਮਾਮਲਾ ਹੈਗਾ ਵਾ? ਥਾਣਾ ਟਿੱਬਾ ਦੇ ਏਰੀਏ 'ਚ ਕੁਝ ਯੁਵਕਾਂ ਵੱਲੋਂ ਹੁੜਦੰਗਬਾਜ਼ੀ ਕੀਤੀ ਗਈ ਸੀ।
ਇਹ ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਸੀਗਾ ਜਿਹੜੇ ਕਿ 26/11/2024 ਨੂੰ ਇੱਕ ਢਾਬਾ ਹੈ ਇੱਥੇ, ਉੱਥੇ ਕੁਝ ਯੁਵਕ ਜਿਹੜੇ ਨੇ ਉਹ ਆਪਸ ਦੇ ਵਿੱਚ ਬੈਠ ਕੇ ਖਾ ਪੀ ਰਹੇ ਸੀ, ਸ਼ਰਾਬ ਵਗੈਰਾ ਪੀ ਰਹੇ ਸੀਗੇ।
ਜੀ। ਜੀ।
ਉੱਥੇ ਇਹਨਾਂ ਦਾ ਆਪਸ ਦੇ ਵਿੱਚ ਕੁਝ ਤਕਰਾਰ ਹੋ ਗਿਆ। ਸਾਡੇ ਪੁਲਿਸ ਦੇ ਪੀਸੀਆਰ ਦੇ ਜਿਹੜੇ ਜਵਾਨ ਨੇ ਅਮਰਜੀਤ ਸਿੰਘ ਤੇ ਉਹਨਾਂ ਦੇ ਨਾਲ ਏਐਸਆਈ ਕਮਲ ਕੁਮਾਰ, ਇਹ ਦੋਨੋਂ ਵੀ ਉੱਥੇ ਖਾਣਾ ਖਾਣ ਗਏ ਸੀ ਰਾਤ ਦੀ ਡਿਊਟੀ ਦੇ ਦੌਰਾਨ। ਜਦੋਂ ਇਹਨਾਂ ਨੇ ਉੱਥੇ ਦੇਖਿਆ ਕਿ ਕੁਝ ਯੁਵਕ ਆਪਸ ਦੇ ਵਿੱਚ ਲੜਾਈ ਝਗੜਾ ਕਰ ਰਹੇ ਨੇ, ਤੇ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਯੁਵਕਾਂ ਨੇ ਸਾਡੇ ਕਰਮਚਾਰੀਆਂ ਦੇ ਉੱਤੇ ਹੀ ਅਟੈਕ ਕਰ ਦਿੱਤਾ, ਪੱਥਰ ਬਰਸਾਏ ਔਰ ਇਹਨਾਂ ਦੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ। ਤਾਂ ਜਿਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ 189, 189 ਨੰਬਰ ਮੁਕੱਦਮਾ 30/11/2024 ਅੰਡਰ ਸੈਕਸ਼ਨ 194 ਜ਼ਿਮਨ 2, 221, 132, 224, 121, 191, 3, 190 ਬੀਐਨਐਸ ਟਿੱਬਾ ਥਾਣੇ ਦੇ ਵਿੱਚ ਜਿਹੜਾ ਉਹ ਦਰਜ ਕੀਤਾ ਸੀਗਾ, ਜਿਹਦੇ ਵਿੱਚ ਸਾਡੇ ਟਿੱਬਾ ਥਾਣੇ ਦੇ ਮੁੱਖ ਅਫਸਰ ਹਰਸ਼ਵੀਰ ਜੀ, ਭਗਤਵੀਰ ਜੀ ਤੇ ਨਾਲ ਚੌਕੀ ਇੰਚਾਰਜ ਜਿਹੜੇ ਨੇ ਸੁਖਜਿੰਦਰ ਸਿੰਘ ਜੀ, ਇਹਨਾਂ ਨੇ ਕਾਫੀ ਮਿਹਨਤ ਕੀਤੀ, ਕਿਉਂਕਿ ਇਹਨਾਂ ਵਿਅਕਤੀਆਂ ਦੇ ਕੋਲ ਸਾਡੇ ਕੋਲ ਕਿਸੇ ਪ੍ਰਕਾਰ ਦੇ ਕੋਈ ਨਾਮ ਵਗੈਰਾ ਤਾਂ ਨਹੀਂ ਸੀਗੇ। ਤਾਂ ਇਹਨਾਂ ਨੇ ਵੀਡੀਓ ਫੁਟੇਜਸ ਦੇ ਹਿਸਾਬ ਨਾਲ ਔਰ ਅੱਗੇ ਜਿਹੜੀ ਹੈ ਟੈਕਨੀਕਲ ਇਨਵੈਸਟੀਗੇਸ਼ਨਸ ਦੇ ਜਿਹੜੇ ਟੂਲਸ ਹੁੰਦੇ ਨੇ ਸਾਡੇ, ਟੈਕਨੀਕਲ ਔਰ ਸਾਇੰਟੀਫਿਕ ਟੂਲਸ ਆਫ ਇਨਵੈਸਟੀਗੇਸ਼ਨਸ ਜਿਹੜੇ ਨੇ, ਉਹਨਾਂ ਦੀ ਵਰਤੋਂ ਕਰਦੇ ਹੋਏ ਇਹਦੇ ਵਿੱਚ ਕੁੱਲ 6 ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਅਨਮੋਲ ਗਿੱਲ, ਦਿਵਿਆਂਸ਼ੂ, ਚਿਰਾਗ ਜਗੋਤਾ, ਸੁਵੰਸ਼ ਜਲਾਨ, ਕਾਰਤਿਕ ਬੱਗਨ ਤੇ ਯੁਗਿਆਂਸ਼ੂ। ਇਹਦੇ ਵਿੱਚ ਦੱਸਣ ਵਾਲੀ ਗੱਲ ਇਹ ਹੈ ਕਿ ਸਾਰੇ ਹੀ ਜਿਹੜੇ ਵਿਅਕਤੀ ਨੇ ਇਹਨਾਂ ਦੇ ਖਿਲਾਫ ਤਕਰੀਬਨ ਤਕਰੀਬਨ ਕਾਫੀ ਮੁਕੱਦਮੇ ਵੀ ਦਰਜ ਨੇ। ਅਨਮੋਲ ਗਿੱਲ ਦੇ ਖਿਲਾਫ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਜਿਹੜਾ ਕਾਰਤਿਕ ਬੱਗਨ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਜਿਹੜੇ ਕਿ ਤਿੰਨੇ ਮੁਕੱਦਮੇ ਜਿਹੜੇ ਨੇ ਲੜਾਈ ਝਗੜੇ ਤੇ ਆਰਮਜ਼ ਐਕਟ ਦੇ ਹੈਗੇ ਨੇ। ਮੀਨਸ ਇਹ ਲੜਕੇ ਜਿਹੜੇ ਨੇ ਬਦਮਾਸ਼ੀਆਂ ਵਗੈਰਾ ਕਰਦੇ ਨੇ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਵਿਸ਼ਾਲ ਗਿੱਲ, ਜਤਿਨ ਉਰਫ ਨੰਨਾ, ਅਮਨ ਕਾਕੂ ਸ਼ੂਟਰ, ਮੋਹਨ ਕਨੋਜੀਆ, ਕ੍ਰਿਸ਼ਨਾ ਗਿੱਲ, ਆਸ਼ੂ, ਸੂਰਜ ਸੈਕਸੀ, ਸ਼ੁਭਮ ਅਗਰਵਾਲ ਉਰਫ ਗੋਰਾ, ਲਵ ਸਨ of ਮੰਗਾ ਤੇ ਹਰਸ਼ ਪੁੱਤ ਜਿਹੜਾ ਵਾਸੀ ਹਬੀਬਗੰਜ, ਇਹ ਜਿਹੜੇ ਆ, ਇਹਨਾਂ ਦੇ ਵੀ ਵੀਡੀਓ ਫੁਟੇਜਸ ਸਾਹਮਣੇ ਆਏ ਸੀ ਤੇ ਇਹਨਾਂ ਨੂੰ ਵੀ ਇਸ ਮੁਕੱਦਮੇ 'ਚ ਨੋਮੀਨੇਟ ਕੀਤਾ
ਸਰ, ਵਿਸ਼ਾਲ ਗਿੱਲ ਦੀ ਜੇ ਗੱਲ ਕਰੀਏ, ਇਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਬੜਾ ਗੰਦਾ ਰਿਹਾ ਵਾ।
ਦੇਖੋ ਜੀ, ਜਿਹੜੇ ਵਿਸ਼ਾਲ ਗਿੱਲ ਹੈਗੇ, ਇਹਦਾ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ, ਪਾਸਟ ਹਿਸਟਰੀ ਇਹਦੀ ਇਸੇ ਤਰ੍ਹਾਂ ਦੀ ਹੀ ਹੈ। ਪਰੰਤੂ ਹਰ ਵਾਰੀ ਜਿਹੜੀ ਹੈ ਕਿ ਪੁਲਿਸ ਜਿਸ ਵੀ ਮੁਕੱਦਮੇ ਦੇ ਵਿੱਚ ਇਹ ਹੈਗਾ, ਜਿਹੜਾ ਵੀ ਇਹਨੇ ਕ੍ਰਾਈਮ ਕੀਤਾ, ਉਹਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ ਔਰ ਜੇਲ੍ਹ ਭੇਜਿਆ ਗਿਆ ਨਾ। ਉਹਨੂੰ ਕੋਰਟ ਦਾ ਪ੍ਰੋਸੈਸ ਹੈ, ਉਹਦੇ ਵਿੱਚ ਉਹ ਬੇਲ ਆਊਟ ਹੋ ਜਾਂਦੇ ਨੇ, ਬੇਲ ਆਊਟ ਹੋ ਕੇ ਫਿਰ ਕ੍ਰਾਈਮ ਕਰਦੇ ਨੇ।
ਤੇ ਸਰ, ਜਿਵੇਂ ਕਿ ਇਹ ਢਾਬੇ ਵਾਲੇ ਨੇ ਜਾਂ ਕੋਈ ਰੈਸਟੋਰੈਂਟ ਵਾਲੇ ਜਿਹੜੇ ਕਿ ਨਜਾਇਜ਼ ਤੌਰ ਤੇ ਸ਼ਰਾਬ ਪਿਲਾਉਂਦੇ ਨੇ, ਬਾਅਦ ਚ ਹੁੜਦੰਗਬਾਜ਼ੀ ਹੁੰਦੀ ਹੈ।
ਇਹ ਚੀਜ਼ ਹੁਣ ਸਾਡੇ ਧਿਆਨ ਵਿੱਚ ਆਈ ਹੈ ਕਿ ਉੱਥੇ ਸ਼ਰਾਬ ਪਿਲਾ ਰਿਹਾ ਸੀ। We are taking action on that also. ਠੀਕ ਹੈ ਜੀ, we will not let, ਅਸੀਂ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਔਰ ਕਿਸੇ ਵੀ ਪ੍ਰਕਾਰ ਦਾ ਕੋਈ ਐਸਾ ਕੰਮ ਕਰਨ ਦੀ ਜਿਹਦੇ ਵਿੱਚ ਕਿ ਉਹ ਕਾਨੂੰਨ ਨੂੰ ਭੰਨੇ, ਇਹੋ ਜਿਹੀ ਹਰਕਤ ਕਰਨ ਦੀ ਇਜਾਜ਼ਤ ਕਿਸੇ ਵੀ ਵਿਅਕਤੀ ਨੂੰ ਨਹੀਂ ਹੈ। ਤੋ ਇਹਦੇ ਸੰਬੰਧੀ ਮੈਂ ਜਿਹੜੇ ਮੁੱਖ ਅਫਸਰ ਥਾਣਾ ਸਾਡੇ ਟਿੱਬਾ ਹੈਗੇ ਨੇ, ਉਹਨਾਂ ਨੂੰ ਇਹ ਹਦਾਇਤ ਦਿੱਤੀ ਹੈ ਕਿ ਇਹਦੇ ਵਿੱਚ ਜੋ ਇਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ, ਉਹ ਵੀ ਕੀਤੀ ਜਾਏ।
ਸਰ, ਕੋਈ ਹਥਿਆਰ ਵਗੈਰਾ ਇਹਨਾਂ ਕੋਲ ਬਰਾਮਦ ਹੋਏ ਜੀ?
ਹਾਂਜੀ, ਇਹਨਾਂ ਕੋਲੋਂ ਬਰਾਮਦਗੀਆਂ ਹੋ ਗਈਆਂ ਨੇ। ਉਹ ਸਾਰੀਆਂ ਡਿਟੇਲਸ ਜਿਹੜੀਆਂ ਨੇ, ਉਹ ਫਰਦ ਬਰਾਮਦਗੀ ਵਗੈਰਾ ਦੇ ਵਿੱਚ ਹੈਗੀਆਂ ਨੇ। It's a detailed investigation.
ਠੀਕ ਸਰ।
ਔਰ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਲੌਜੀਕਲ ਐਂਡ ਦੇ ਉੱਤੇ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਬਦਮਾਸ਼ੀ ਮੋਟਰਸਾਈਕਲਾਂ ਦੇ ਉੱਤੇ ਮੁੰਡੇ ਮੰਗਾ ਕੇ ਲੜਾਈ ਝਗੜਾ ਕਰਨ ਦੀ ਇੱਕ ਪ੍ਰਵਿਰਤੀ ਜਿਹੜੀ ਸਾਡੇ ਸਮਾਜ ਵਿੱਚ ਸ਼ੁਰੂ ਹੋਈ ਹੈ, ਇਹਨੂੰ ਬੰਦ ਕੀਤਾ ਜਾ ਸਕੇ।